ਜਦੋਂ ਆਪਾਂ ਸੋਲਰ ਪਲਾਂਟ ਲਵਾਉਣ ਦੀ ਸੋਚਦੇ ਆਂ ਤਾਂ ਸਭ ਤੋਂ ਪਹਿਲਾਂ ਆਪਣੇ ਧਿਆਨ 'ਚ ਇਹ ਆਉਂਦਾ ਵੀ ਆਪਾਂ ਪੈਨਲ ਕਿਹੜੇ ਲਵਾਈਏ, ਹਨਾ? 2023 ਖਤਮ ਹੁੰਦੇ ਹੁੰਦੇ ਜਿਹੜੇ ਪੈਨਲ ਸੀਗੇ 540 ਕੁ ਵਾਟ ਤੱਕ ਆਮ ਚੱਲੇ ਆ, 550 ਵਾਟ ਤੱਕ ਆਮ ਚੱਲੇ ਆ। 550 ਵਾਟ ਦਾ ਇੱਕ ਪੈਨਲ ਹੁੰਦਾ ਸੀ ਤੇ ਉਸ ਤੋਂ ਬਾਅਦ ਇਹ ਜਿਹੜੇ ਪੈਨਲ ਹੁੰਦੇ ਸੀ, ਇਹਨਾਂ ਦੀ ਟਾਈਪ ਹੁੰਦੀ ਸੀ p type ਹੈ। ਤੇ ਹੁਣ 2023 ਖਤਮ ਹੋ ਗਿਆ ਤੇ ਹੁਣ 2024 ਦੀ ਜਨਵਰੀ ਦੇ ਵਿੱਚ ਜਿਹੜੇ ਪੈਨਲ ਆ ਰਹੇ ਆ, ਉਹ ਨਵੀਂ ਤਕਨੀਕ ਦੇ ਪੈਨਲ ਆ ਰਹੇ ਆ। ਉਹ ਪੈਨਲ ਕਿਹੜੇ ਆ, ਉਹਨਾਂ ਦਾ ਪੁਰਾਣੇ ਪੈਨਲ ਨਾਲੋਂ ਕੀ ਫਰਕ ਹੈ, ਕਿੰਨੀ ਐਫੀਸ਼ੀਐਂਸੀ ਦਾ ਫਰਕ ਹੈ, ਕਿੰਨਾ ਰੇਟ ਦਾ ਫਰਕ ਹੈ ਤੇ ਪੁਰਾਣੇ ਪੈਨਲ ਤੇ ਨਵੇਂ ਪੈਨਲ ਦੀ ਤੁਸੀਂ ਪਛਾਣ ਕਿਵੇਂ ਕਰਨੀ ਹੈ, ਅੱਜ ਇਹ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ 'ਚ ਦੇਵਾਂਗੇ। 335 ਵਾਟ ਦੇ ਸੋਲਰ ਪੈਨਲ ਤੋਂ ਲੈ ਕੇ 2023 ਦੇ ਅੰਤ ਤੱਕ ਆਪਾਂ 540, 550 ਵਾਟ ਦੇ ਸੋਲਰ ਪੈਨਲਾਂ ਨੂੰ ਵੱਧ ਤੋਂ ਵੱਧ ਵਰਤਿਆ। ਵੀ ਇਹਦੇ ਵਿੱਚ 450 ਦਾ ਵੀ ਪਿੱਛੇ 2022 ਦੇ ਵਿੱਚ ਚੱਲੇ ਆ, ਠੀਕ ਹੈ। ਉਸ ਤੋਂ ਬਾਅਦ ਇਹ 540 ਤੱਕ ਕੰਮ ਖਤਮ ਹੋ ਗਿਆ। ਹੁਣ 540, 550 ਵਾਟ ਦੇ ਜਿਹੜੇ ਪੈਨਲ ਹੈ, ਉਹ 2023 ਤੱਕ ਆਉਂਦੇ ਖਤਮ ਹੋ ਜਾਣਗੇ। ਇਸ ਤੋਂ ਬਾਅਦ ਜ਼ਿਆਦਾ ਕਪੈਸਿਟੀ ਦੇ ਪੈਨਲ ਲੱਗਣਗੇ। ਹੁਣ ਜਿਹੜੇ ਪੈਨਲ ਆ ਰਹੇ ਆ, ਉਹ n type ਦੇ ਪੈਨਲ ਆ ਤੇ ਜਿਹੜੇ ਅੱਜ ਤੱਕ ਆਪਾਂ ਸ਼ੁਰੂ ਤੋਂ ਲੈ ਕੇ ਵਰਤੇ ਜਾਂਦੇ ਸੀਗੇ, ਉਹ p type ਦੇ ਪੈਨਲ ਸੀਗੇ। ਹੁਣ ਇਹਨਾਂ ਦੋਵਾਂ 'ਚ ਫਰਕ ਕੀ ਹੈ? ਸਭ ਤੋਂ ਪਹਿਲਾਂ ਆਪਾਂ ਦੋਵਾਂ ਪੈਨਲਾਂ ਬਾਰੇ ਜਾਣ ਲੈਂਦੇ ਆ ਕਿ ਇਹਨਾਂ ਦੀ ਬਣਾਵਟ ਤੇ ਇਹਨਾਂ ਦੇ ਵਿੱਚ ਜਿਹੜਾ ਅੰਤਰ ਹੈਗਾ ਮੇਨ, ਇਹਨਾਂ ਦੇ ਵਿੱਚ ਜਿਹੜਾ ਮਟੀਰੀਅਲ ਵਰਤਿਆ ਜਾਂਦਾ, ਉਹਦੇ 'ਚ ਥੋੜਾ ਜਿਹਾ ਫਰਕ ਪਾਇਆ ਹੋਇਆ ਹੈ। ਜਿਹੜਾ ਪਹਿਲਾਂ p type ਦਾ ਸੋਲਰ ਪੈਨਲ ਹੁੰਦਾ ਸੀ, ਉਹਦੇ ਵਿੱਚ ਜਿਹੜਾ ਇਹ ਸੈੱਲ ਬਣਿਆ ਹੁੰਦਾ ਸੀਗਾ, ਇਹ ਸੈੱਲ ਸਿਲੀਕੋਨ ਦਾ ਬਣਿਆ ਹੁੰਦਾ, ਇਹਦੇ ਨਾਲ ਬੋਰੋਨ ਮਿਕਸ ਕੀਤਾ ਹੁੰਦਾ ਸੀਗਾ। ਬੋਰੋਨ ਮਿਕਸ ਕਰ ਦਿੰਦੇ ਸੀ ਜਦੋਂ, ਤਾਂ ਬੋਰਨ ਜਿਹੜਾ ਸੀਗਾ, ਇਹਦੇ ਨਾਲ ਇੱਕ ਧਾਤ ਹੁੰਦੀ ਹੈ ਜਿਹੜੀ, ਇਹਨੂੰ ਮਿਕਸ ਕਰਕੇ ਇਹਦੇ ਨਾਲ ਬਣਾਇਆ ਜਾਂਦਾ ਸੀ। ਜਿਹੜਾ n type ਦਾ ਸੈੱਲ ਹੈ, ਉਹਦੇ 'ਚ ਹੁਣ ਫਾਸਫੋਰਸ ਮਿਕਸ ਕੀਤਾ ਜਾਂਦਾ ਹੈ। ਇੱਕ ਤਾਂ ਇਹਦੇ 'ਚ ਇਹ ਡਿਫਰੈਂਸ ਆ ਗਿਆ। ਇੱਕ p type ਜਿਹੜਾ ਸੈੱਲ ਹੁੰਦਾ, ਇਹਦੇ ਦੋ ਹਿੱਸੇ ਹੁੰਦੇ ਆ, ਪੋਜ਼ਿਟਿਵ ਤੇ ਨੈਗੇਟਿਵ। ਇਹਦਾ ਬੈਕ ਸਾਈਡ ਨੈਗੇਟਿਵ ਤੇ ਪੋਜ਼ਿਟਿਵ। ਹੁਣ ਇਹਨੂੰ ਉਲਟ ਕਰਤਾ ਥੋੜਾ ਜਿਹਾ, ਤਾਂ ਬਣਾਵਟ 'ਚ ਕੁਝ ਫਰਕ ਪਾਤਾ, ਕੁਝ ਇਹਦੇ ਮਟੀਰੀਅਲ 'ਚ ਫਰਕ ਪਾਤਾ। ਜਿਹੜੀਆਂ ਇਹਦੇ 'ਚ ਕਮੀਆਂ ਸੀਗੀਆਂ, ਪਹਿਲਾਂ p type ਦੇ ਪੈਨਲ ਦੇ ਵਿੱਚ ਕਮੀਆਂ ਸੀ, ਉਹ ਦੂਰ ਕਰਤੀਆਂ। ਹੁਣ ਕਮੀਆਂ ਕਿਹੜੀਆਂ ਸੀਗੀਆਂ, ਛੋਟੀ ਛੋਟੀ ਜਿਹੀ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹੀ ਹੁੰਦਾ ਵੀ ਉਹਨਾਂ ਦੀ ਪਾਵਰ ਵਧਾਉਣੀ ਹੁੰਦੀ ਹੈ, ਉਹਨਾਂ ਦੀ ਐਫੀਸ਼ੀਐਂਸੀ ਵਧਾਉਣੀ ਹੁੰਦੀ ਹੈ। ਜਿਹੜੇ p type ਦੇ ਪੈਨਲ ਸੀਗੇ, ਉਹ 20 ਤੋਂ ਲੈ ਕੇ 21.5, 22% ਐਫੀਸ਼ੀਐਂਸੀ ਦੇ ਪੈਨਲ ਸੀਗੇ ਸਾਰੇ ਹੀ, ਜਿਹੜੇ ਆਪਣੇ p type ਦੇ ਪੈਨਲ ਸੀ। ਜਿਹੜੇ ਹੁਣ n type ਦੇ ਨਵੇਂ ਪੈਨਲ ਆ ਰਹੇ ਆ, ਉਹ ਪੈਨਲ 25 ਤੋਂ 26% ਐਫੀਸ਼ੀਐਂਸੀ ਦੇ ਨਾਲ ਆਉਣਗੇ। ਵੀ ਕਿਸੇ ਦੀ 25 ਹੈ, ਕਿਸੇ ਦੀ 24 ਹੈ, ਉਹ ਅਕੋਰਡਿੰਗ ਟੂ ਕੰਪਨੀ ਜਾਂ ਮਾਡਲ ਦੇ ਹਿਸਾਬ ਨਾਲ ਹੋਊਗਾ। ਔਰ ਦੂਜੇ ਨੰਬਰ ਤੇ ਇਹ ਪੈਨਲ ਜਿਹੜੇ ਸੀਗੇ 550 ਕੁ ਵਾਟ ਤੱਕ ਆਏ ਸੀਗੇ, ਤਾਂ ਜਿਹੜਾ ਹੁਣ ਪੈਨਲ ਆ ਰਹੇ ਆ, ਉਹ 700 ਵਾਟ ਤੱਕ ਆ ਜਾਣਗੇ।
ਦੂਜੀ ਚੀਜ਼ ਇਹ ਹੈ, ਉਹਦੇ ਨਾਲ ਕੀ ਹੋਊਗਾ, ਆਪਣੀ ਸਪੇਸ ਬਚ ਜੂਗੀ। ਜਿਵੇਂ ਕਿ ਮੰਨ ਕੇ ਚੱਲੋ ਜਿੱਥੇ ਉਹੀ ਪੈਨਲ ਆਪਾਂ 550 ਦਾ ਲਾਉਣਾ, ਉੱਥੇ ਆਪਾਂ 600 ਦਾ ਜਾਂ 700 ਵਾਟ ਦਾ ਪੈਨਲ ਲਾਵਾਂਗੇ ਤਾਂ ਜਗ੍ਹਾ ਦੀ ਬਚਤ ਹੋ ਜੂਗੀ, ਹੈ ਨਾ। ਇੱਕ ਤਾਂ ਇਹਦੇ 'ਚ ਇਹ ਫਾਇਦਾ ਹੋ ਗਿਆ। ਇਹਦੀ ਕਮੀ ਸੀ ਜਿਹੜੀ ਕਿ ਇਹ ਐਫੀਸ਼ੀਐਂਸੀ ਨਹੀਂ ਵੱਧਦੀ ਸੀ, ਇਹਦੀ ਐਫੀਸ਼ੀਐਂਸੀ ਵੀ ਵੱਧ ਗਈ। ਦੂਜਾ, ਇਹਦੀ ਵਾਟੇਜ ਨਹੀਂ ਵੱਧਦੀ ਸੀ, ਇਹਦੀ ਹੁਣ ਵਾਟੇਜ ਵੀ ਵੱਧ ਆਊਗੀ। ਜਿਹੜੇ ਅਗਲੇ ਪੈਨਲ ਆਉਣਗੇ, ਵੱਧ ਵਾਟੇਜ ਦੇ ਹੋਣਗੇ, ਠੀਕ ਹੈ। ਇਹ ਦੋ ਚੀਜ਼ਾਂ ਇਹ ਹੋ ਗਈਆਂ। ਤੇ ਜਿਹੜੀ ਉਦੋਂ ਬਾਅਦ ਚ ਤੀਜੀ ਗੱਲ ਹੈਗੀ ਆ, ਜਿਹੜੇ p type ਦੇ ਪੈਨਲ ਸੀ ਨਾ, ਉਹਨਾਂ ਦੇ ਵਿੱਚ ਮੋਨੋ ਪਰਕ ਹਾਫ ਕੱਟ ਦੇ ਵਿੱਚ ਇੱਕ ਛੋਟੀ ਜਿਹੀ ਪ੍ਰੋਬਲਮ ਸੀਗੀ ਕਿ ਜਦੋਂ ਜ਼ਿਆਦਾ ਟੈਂਪਰੇਚਰ ਹੋ ਜਾਂਦਾ ਸੀ ਤਾਂ ਇਹ ਆਪਦੀ ਐਫੀਸ਼ੀਐਂਸੀ ਡਾਊਨ ਕਰ ਜਾਂਦੇ ਸੀ, ਮਤਲਬ ਐਫੀਸ਼ੀਐਂਸੀ ਘਟਾ ਜਾਂਦੇ ਸੀ। ਟੈਂਪਰੇਚਰ ਦਾ ਇਹਨਾਂ ਤੇ ਜ਼ਿਆਦਾ ਅਸਰ ਹੁੰਦਾ ਸੀਗਾ। ਪਰ ਜਿਹੜੇ n type ਦੇ ਪੈਨਲ ਆ, ਉਹਨਾਂ ਦੇ ਉੱਤੇ ਟੈਂਪਰੇਚਰ ਦਾ ਇਹਨਾਂ ਨਾਲੋਂ ਘੱਟ ਅਸਰ ਹੋਊਗਾ, ਵੀ ਵੱਧ ਟੈਂਪਰੇਚਰ ਤੇ ਵੀ ਜੇ ਟੈਂਪਰੇਚਰ ਜ਼ਿਆਦਾ ਹੋਊਗਾ ਤਾਂ ਇਹ ਡੀਗ੍ਰੇਡ ਘੱਟ ਹੋਣਗੇ, ਮਤਲਬ ਸੌਰੀ ਡੀਗ੍ਰੇਡ ਨਹੀਂ, ਮਤਲਬ ਕਿ ਇਹਨਾਂ ਦੀ ਐਫੀਸ਼ੀਐਂਸੀ ਘਟੂਗੀ ਨਹੀਂ, ਮਤਲਬ ਪੂਰੀ ਪਾਵਰ ਦਿੰਦੇ ਰਹਿਣਗੇ, ਹੈ ਨਾ। ਉਸ ਤੋਂ ਬਾਅਦ ਜਿਹੜੀ ਸੀਗੀ ਸਭ ਤੋਂ ਵੱਡੀ ਗੱਲ, ਕਿਉਂਕਿ ਇਹਦੇ ਚ ਬੋਰਨ ਮਿਕਸ ਹੁੰਦਾ ਸੀਗਾ, ਬੋਰਨ ਮਿਕਸ ਸੀਗਾ ਕਿ ਆਕਸੀਜਨ ਨਾਲ ਰਿਐਕਸ਼ਨ ਕਰਕੇ ਇਹਦੀ ਲਾਈਫ ਛੇਤੀ ਘਟ ਜਾਂਦੀ ਸੀ। ਜਿਹਦੀਆਂ ਕੰਪਨੀਆਂ ਸੀਗੀਆਂ ਉਹ ਵਾਰੰਟੀ ਦਿੰਦੀਆਂ ਸੀ ਇਹਨਾਂ ਦੀ 25 ਸਾਲ, 25 ਸਾਲਾਂ 'ਚ ਇਹ ਕਹਿੰਦੇ ਸੀ 80% ਕੰਮ ਕਰੂਗਾ, 20% ਡਾਊਨ ਹੋਊਗਾ। ਪਰ ਜਿਹੜਾ ਹੁਣ ਇਹਦੇ 'ਚ n type ਦੇ ਪੈਨਲ ਹੈ, ਉਹਨਾਂ 'ਚ ਇੱਕ ਇਹ ਕਮੀ ਨੂੰ ਦੂਰ ਕਰਕੇ ਇਹਨਾਂ ਦੀ ਜਿਹੜੀ ਐਫੀਸ਼ੀਐਂਸੀ ਉਹ 10% ਹੀ ਘਟੂਗੀ, ਮਤਲਬ ਉਹ ਡੀਗ੍ਰੇਡ ਘੱਟ ਹੋਣਗੇ, ਮਤਲਬ ਆਪਦੀ ਪਾਵਰ ਉਹਨਾਂ ਦੀ ਘਟਦੀ ਨਹੀਂ ਫਿਰ, ਮਤਲਬ ਕਿ ਬਹੁਤ ਘੱਟ ਘਟੂਗੀ, ਇਹਨਾਂ ਨਾਲੋਂ ਬਹੁਤ ਘਟੂਗੀ ਘੱਟ, ਵੀ p type ਦੇ ਨਾਲੋਂ ਉਹ ਚੀਜ਼ 'ਚ ਵੀ ਸੁਧਾਰ ਕਰਤਾ। ਮਤਲਬ ਕਿ ਜਿਹੜਾ n type ਦੇ ਪੈਨਲ ਹੈ ਉਹ ਇਹਦੇ ਨਾਲੋਂ ਜ਼ਿਆਦਾ ਵਧੀਆ ਹੋਣਗੇ, ਆਪਾਂ ਨੂੰ ਜ਼ਿਆਦਾ ਰਿਲਾਇਬਲ ਹੋਣਗੇ ਤੇ ਉਹਨਾਂ ਦੀ ਉਮਰ ਘੱਟ ਘਟੂਗੀ, ਉਹਨਾਂ ਦੀ ਐਫੀਸ਼ੀਐਂਸੀ ਜ਼ਿਆਦਾ ਹੋਊ, ਯੂਨਿਟਾਂ ਵੱਧ ਬਣਾਉਣਗੇ ਉਹ। ਇੱਕ ਇਹਦੇ 'ਚ ਇਹ ਜਿਹੜੀ ਸੀਗੀ, ਮਤਲਬ ਇਹ ਕਮੀ ਨੂੰ ਦੂਰ ਕੀਤਾ ਹੈ ਨਾ। ਹੁਣ ਅੱਗੇ ਗੱਲ ਆ ਜਾਂਦੀ ਹੈ ਰੇਟ ਦੀ, ਵੀ ਕਈ ਵਾਰੀ ਨਵੀਂ ਚੀਜ਼ ਹੈ, ਵੀ ਇਹ ਕਿਤੇ ਜ਼ਿਆਦਾ ਮਹਿੰਗੀ ਤਾਂ ਨਹੀਂ ਹੈਗੀ, ਵੀ ਇਹ ਨਾ ਹੋਵੇ ਵੀ ਇਹਦੇ ਨਾਲੋਂ ਜ਼ਿਆਦਾ ਹੀ ਰੇਟ ਰੂਟ ਚੱਕੇ ਹੁਣ। ਤਾਂ ਜਿਹੜਾ n type ਦੇ ਪੈਨਲ ਆ ਰਹੇ ਆ, ਨਵੇਂ ਪੈਨਲ ਆ ਰਹੇ ਆ p type ਨਾਲੋਂ, ਉਹਨਾਂ ਦਾ ਇੱਕ ਰੇਟ ਦਾ ਵੀ ਇਹ ਬੈਨੀਫਿਟ ਆ ਵੀ ਇਹਨਾਂ ਦੇ ਲਗਭਗ ਬਰਾਬਰ ਆ, ਥੋੜਾ ਜਿਹਾ ਜ਼ਿਆਦਾ ਆ, ਮਤਲਬ 1 ਜਾਂ 1.5 ਰੁਪਿਆ ਵਾਟ ਪਰ ਵਾਟ ਮਹਿੰਗਾ ਉਹ, ਜਿਹੜੀ ਕਿ ਉਹ ਜ਼ਿਆਦਾ ਕੀਮਤ ਨਹੀਂ ਹੈਗੀ। ਤਾਂ ਇਹ ਚੀਜ਼ ਦਾ ਵੀ ਆਪਾਂ ਨੂੰ ਬੈਨੀਫਿਟ ਹੈਗਾ ਕਿ ਆਪਾਂ ਇਸੇ ਰੇਟ ਦੇ ਉੱਤੇ n type panel ਲਵਾ ਲਾਂਗੇ, ਜਿਨ੍ਹਾਂ ਦੇ ਬਹੁਤ ਜ਼ਿਆਦਾ ਇਹਨਾਂ ਨਾਲੋਂ ਜ਼ਿਆਦਾ ਬੈਨੀਫਿਟ ਹੈਗੇ ਆ, ਹਨਾ। ਉਸ ਤੋਂ ਬਾਅਦ ਹੁਣ ਗੱਲ ਆ ਜਾਂਦੀ ਹੈ ਵੀ ਯਾਰ ਕਿਉਂਕਿ 2024 ਚ ਤਾਂ ਇਹ ਪੈਨਲ ਸਾਰੇ ਤੁਹਾਨੂੰ n type ਹੀ ਮਿਲਣੇ ਆ ਬਾਅਦ ਚ ਤਾਂ, ਕਿਉਂਕਿ ਇਹਨਾਂ ਦੀ ਪ੍ਰੋਡਕਸ਼ਨ ਬੰਦ ਹੋ ਜਾਣੀ ਹੈ, ਲਗਭਗ ਸਾਰੀਆਂ ਕੰਪਨੀਆਂ ਦੀ ਬੰਦ ਹੋ ਜਾਣੀ ਹੈ, ਕਿਉਂਕਿ ਸੈੱਲ ਦੇ ਹਿਸਾਬ ਨਾਲ ਹੀ ਚੱਲਦਾ ਹੈ। ਜਦੋਂ ਸੈੱਲ ਹੁਣ n type ਆਉਣ ਲੱਗ ਗਿਆ ਤਾਂ ਸਾਰੀਆਂ ਕੰਪਨੀਆਂ ਉਹੀ ਪ੍ਰੋਡਕਸ਼ਨ ਕਰਦੀਆਂ। ਪਰ ਫਿਰ ਵੀ ਕਈ ਵਾਰੀ ਇਹ ਹੁੰਦਾ ਵੀ ਆਪਾਂ ਸੋਲਰ ਪਲਾਂਟ ਲਵਾਉਣਾ ਹੈ ਤੇ ਆਪਾਂ ਨੂੰ ਇਹ ਹੁੰਦਾ ਯਾਰ ਆਪਾਂ ਕਿਸੇ ਨੂੰ ਕਸਟਮਰ ਨੇ ਕਹਿਦਾ ਜਿਨ੍ਹਾਂ ਤੋਂ ਲਵਾਉਣਾ, ਉਹਨੂੰ ਕਹਿਦਾ ਵੀ ਮੇਰੇ n type solar panel ਲਾਓ, ਹਨਾ। ਤਾਂ ਇਹਨਾਂ ਨੂੰ ਦੇਖਣ ਦੇ ਵਿੱਚ ਤੁਹਾਨੂੰ ਕੁਝ ਨਹੀਂ ਪਤਾ ਲੱਗਦਾ ਵੀ ਇਹ n type ਇਹ ਐਂ ਹੋਣਗੇ, ਸਭ ਕੁਝ ਬਣਾਵਟ ਵੀ ਉਹਨਾਂ ਦੀ ਆਹੀ ਹੈ, ਸਭ ਕੁਝ ਆਹੀ ਹੈ। ਤੁਹਾਨੂੰ ਐ ਨਹੀਂ ਪਤਾ ਲੱਗਦਾ ਵੀ ਇਹ n type solar panel ਹੈ ਕਿ p type solar panel ਹੈ। ਤਾਂ ਉਹਦੀ ਪਛਾਣ ਕਿਵੇਂ ਕਰਨੀ ਹੈ? ਤਾਂ ਉਹਦੀ ਜਿਹੜੀ ਪਛਾਣ ਕਰਨ ਦੀ ਹੈਗੀ ਹੈ, ਸਾਰੀਆਂ ਕੰਪਨੀਆਂ ਜਦੋਂ ਵੀ ਕੋਈ ਪੈਨਲ ਬਣਾਉਂਦੀਆਂ, ਉਹਨਾਂ ਦਾ ਇੱਕ ਮਾਡਲ ਬਣਾ ਦਿੰਦੀਆਂ। ਉਹਦੇ ਉੱਤੇ ਮਾਡਲ ਜਦੋਂ ਇੱਥੇ ਲਿਖਿਆ ਹੁੰਦਾ ਵੀ ਆਹ ਆਹ ਮਾਡਲ ਦਾ ਹੈਗਾਗਾ, ਤੇ ਜਿਹੜਾ ਇਹ ਮਾਡਲ ਲਿਖਿਆ ਹੁੰਦਾ, ਇਹਦੇ ਵਿੱਚ ਇੱਥੇ ਲਿਖਿਆ ਹੋਊਗਾ, ਮਗਰਲੇ ਪਾਸੇ ਲਿਖਿਆ ਹੋਊਗਾ। ਤਾਂ ਜਦੋਂ ਉਹ ਮਾਡਲ ਦਾ ਤੁਸੀਂ ਕੈਟਾਲੌਗ ਲਓਗੇ, ਆਨਲਾਈਨ ਗੂਗਲ ਤੇ ਸਰਚ ਕਰੋਗੇ, ਤਾਂ ਉਹਦੇ 'ਚ ਜ਼ਰੂਰ ਦੱਸਿਆ ਹੁੰਦਾ ਵੀ ਇਹ p type solar panel ਹੈ ਕਿ n type ਹੈ। ਤੇ ਤੁਸੀਂ ਜਦੋਂ ਸੋਲਰ ਪਲਾਂਟ ਲਵਾਉਣਾ ਹੈ, ਉਦੋਂ ਉਸ ਮਾਡਲ ਨੂੰ ਜ਼ਰੂਰ ਆਪਦੇ ਗੂਗਲ ਸਰਚ ਕਰਕੇ ਦੇਖ ਲਓ ਵੀ ਇਹ ਸੋਲਰ ਪੈਨਲ p type ਹੈ ਕਿ n type ਹੈ। ਹਜੇ 6 ਮਹੀਨੇ ਤਾਂ ਇਹ ਰਲਾਵਾਂ ਜਿਹਾ ਚੱਲੂ, ਕਿਤੇ n type ਲੱਗੀ ਜਾਣਗੇ, ਕਦੇ p type ਲੱਗੀ ਜਾਣਗੇ। ਫਿਰ ਬਾਅਦ ਚ ਥੋੜੀ ਥੋੜੀ ਇਹ ਚੀਜ਼ਾਂ ਰਿਫਾਈਨ ਹੋ ਜਾਂਦੀਆਂ, ਕਿਉਂਕਿ ਉਸ ਤੋਂ ਬਾਅਦ ਫਿਰ ਜਦੋਂ ਪੈਨਲ ਆਉਂਦਾ ਨਹੀਂਗਾ, ਉਹ ਆਟੋਮੈਟਿਕ ਫਿਰ n type ਹੀ ਲੱਗਣਾ। ਪਰ ਹਜੇ 6 ਮਹੀਨੇ ਇਹ ਚੀਜ਼ਾਂ ਦੀ ਪ੍ਰੋਬਲਮ ਆਊਗੀ। ਤਾਂ 2024 ਦੇ ਜਨਵਰੀ 'ਚ ਇਹਨਾਂ ਦੀ ਪ੍ਰੋਡਕਸ਼ਨ ਆਮ ਹੀ ਮਿਲਣ ਲੱਗ ਜਾਣੀ ਹੈ। ਕੁਝ ਕੰਪਨੀਆਂ ਨੇ ਹੁਣ ਬਣਾਤੇ ਆ, ਕਿਸੇ ਕੰਪਨੀਆਂ ਦੇ ਹੁਣ ਮਿਕਸ ਆਈ ਜਾਂਦੇ ਆ। p type ਵੀ ਲੈ ਸਕਦੇ ਹੋ ਤੁਸੀਂ ਉਹਨਾਂ ਦੇ, n type ਵੀ ਲੈ ਸਕਦੇ ਹੋ, ਹਨਾ। ਤੇ ਕਸਟਮਰ ਹਜੇ ਇਹਨਾਂ ਚੀਜ਼ਾਂ ਬਾਰੇ ਅਵੇਅਰ ਨਹੀਂ ਹੈਗਾ, ਤੇ ਜਦੋਂ ਕਸਟਮਰ ਨੂੰ ਪਤਾ ਲੱਗਦਾ ਵੀ ਨਵੀਂ ਚੀਜ਼ ਆਈ ਹੈ, ਉਸ ਤੋਂ ਬਾਅਦ ਉਹ ਪੁੱਛਣਾ ਸ਼ੁਰੂ ਕਰ ਦਿੰਦਾ। ਹਜੇ ਤੱਕ ਤਾਂ ਇਹ ਚੀਜ਼ਾਂ ਮਿਕਸ ਚੱਲਦੀਆਂ, ਤਾਂ ਪਛਾਣ ਇਹਨਾਂ ਦੀ ਇਸ ਤਰ੍ਹਾਂ ਹੋਣੀ ਹੈ। ਬਾਕੀ ਜੇ ਤੁਹਾਨੂੰ ਕੋਈ ਸੋਲਰ ਪੈਨਲ ਬਾਰੇ ਹੋਰ ਕੋਈ ਇਨਕੁਆਇਰੀ ਹੈਗੀ ਹੈ, ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਮੈਂ ਤੁਹਾਡਾ ਕਮੈਂਟ 'ਚ ਜਵਾਬ ਦੇਵਾਂਗਾ। ਇਹ ਵੀਡੀਓ, ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਪਲੀਜ਼ ਕਿਰਪਾ ਕਰਕੇ ਕਮੈਂਟ 'ਚ ਜ਼ਰੂਰ ਦੱਸੋ, ਤੇ ਇੱਕ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਤੁਹਾਨੂੰ ਜਾਣਕਾਰੀ ਵਾਲੀਆਂ ਵੀਡੀਓ ਤੇ ਜਾਣਕਾਰੀ ਦਿੰਦੇ ਰਹਿੰਦੇ ਹਾਂ ਸੋਲਰ ਪੈਨਲ ਜਾਂ ਹੋਰ ਇਲੈਕਟ੍ਰੀਕਲ ਚੀਜ਼ਾਂ ਬਾਰੇ। ਤਾਂ ਸਬਸਕ੍ਰਾਈਬ ਕਰ ਲਿਓ ਤੇ ਨਾਲ ਉਹ ਜਿਹੜੀ ਟੱਲੀ ਜਿਹੀ ਹੁੰਦੀ ਹੈ, ਘੰਟੀ ਵਾਲਾ ਬਟਨ ਹੈ, ਉਹ ਦੱਬ ਲਿਓ। ਉਹਦੇ ਨਾਲ ਕੀ ਹੁੰਦਾ ਕਿ ਜਦੋਂ ਅਸੀਂ ਵੀਡੀਓ ਪਾਉਣੇ ਤਾਂ ਤੁਹਾਡੇ ਤੱਕ ਪਹੁੰਚ ਜਾਂਦੀ ਹੈ, ਨਾਲ ਦੀ ਨਾਲ ਉੱਪਰ ਆ ਜਾਂਦੀ ਹੈ ਉਹ। ਤੇ ਮਿਲਦੇ ਆ ਕਿਸੇ ਹੋਰ ਜਾਣਕਾਰੀ ਵਾਲੀ ਵੀਡੀਓ 'ਚ, ਉਦੋਂ ਵਾਸਤੇ ਧੰਨਵਾਦ, ਸਤਿ ਸ਼੍ਰੀ ਅਕਾਲ।